ਹਾਂਜੀ ਮੈਡਮ, ਦੱਸ ਦਿਓ, ਅੱਜ ਵੋਟ ਪਾਉਣ ਆਏ ਹੋ ਆਪਣੇ ਹੀ ਪਿੰਡ ਦੇ ਵਿੱਚ।
ਜੀ, ਅਹ ਪੰਚਾਇਤੀ ਰਾਜ ਦੀ ਮਜ਼ਬੂਤੀ ਦੇ ਵਾਸਤੇ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀਆਂ ਦੇ ਇਲੈਕਸ਼ਨ ਜਿਹੜੇ ਨੇ, ਇੱਕ ਬਹੁਤ ਇੱਕ ਇੰਪੋਰਟੈਂਟ ਇੱਕ ਪੌੜੀ ਹੈ, ਕਿਉਂਕਿ ਸਿਸਟਮ 'ਚ ਜਿਵੇਂ ਉੱਪਰ ਮੈਂਬਰ ਪਾਰਲੀਮੈਂਟ ਹੁੰਦੇ ਨੇ ਦਿੱਲੀ ਲੈਵਲ ਤੇ, ਚੰਡੀਗੜ੍ਹ ਲੈਵਲ ਤੇ ਐਮਐਲਏ ਉਸ ਪਾਲਿਸੀਜ਼ 'ਚ ਬੈਠਦੇ ਨੇ, ਜੋ ਵੀ ਗ੍ਰਾਂਟ ਡਿਵੈਲਪਮੈਂਟ ਦੀ ਆਉਂਦੀ ਹੈ ਉਹਨਾਂ ਨੂੰ ਅਹ, ਉਹਨਾਂ ਨੂੰ ਹੈਂਡਲ ਕਰਦੇ ਨੇ, ਕਿੱਥੇ ਕਿੱਥੇ ਜ਼ਰੂਰਤ ਹੈ। ਉਸ ਤੋਂ ਬਾਅਦ ਜ਼ਿਲ੍ਹਾ ਪਰਿਸ਼ਦ, ਉਸ ਤੋਂ ਬਾਅਦ ਇੱਕ ਸਿਸਟਮ ਹੈ ਸਰਕਾਰ ਦਾ, ਉਸ ਤੋਂ ਬਾਅਦ ਬਲਾਕ ਸਮਿਤੀ ਔਰ ਉਸਕੇ ਬਾਅਦ ਉਹਦੇ ਬਾਅਦ ਪੰਚਾਇਤ ਸਮਿਤੀ। ਸੋ ਜਿਹੜੀ ਵੀ ਗ੍ਰਾਂਟ ਆਣੀ ਹੈ ਉੱਪਰੋਂ ਦਿੱਲੀ ਤੋਂ, ਜਦੋਂ ਵੀ ਆਣੀ, ਗਵਰਨਮੈਂਟ ਆਫ ਇੰਡੀਆ ਤੋਂ ਆਣੀ ਹੈ, ਤਾਂ ਉਹ ਇਸੇ ਸਿਸਟਮ ਨਾਲ ਥੱਲੇ ਪੰਚਾਇਤਾਂ ਤੱਕ ਪਹੁੰਚਦੀ ਹੈ। ਸੋ ਇਸ ਦੀ ਬਿਹਤਰੀ ਵਾਸਤੇ, ਇਲਾਕੇ ਦੀ ਬਿਹਤਰੀ ਵਾਸਤੇ, ਪਿੰਡਾਂ ਦੀ ਬਿਹਤਰੀ ਵਾਸਤੇ ਇਹ ਬਹੁਤ ਜ਼ਰੂਰੀ ਹੈ ਕਿ ਸਾਡੀ ਲਾਈਨ ਸਿੱਧੀ ਹੋਣੀ ਚਾਹੀਦੀ ਹੈ। ਜੇ ਇੱਕੋ ਹੀ ਪਾਰਟੀ ਦੇ ਇੱਕੋ ਹੀ ਤਰ੍ਹਾਂ ਦੇ ਲਾਈਨ ਸਿੱਧੀ ਚੱਲਦੀ ਰਹੇ ਥੱਲੇ, ਤੇ ਬਹੁਤ ਜਲਦੀ ਜਿਹੜੀ ਗ੍ਰਾਂਟ ਹੈ ਉਹ ਅਸੀਂ ਉਹਦਾ ਉਹਨੂੰ ਸਾਡੇ ਤੱਕ ਪਹੁੰਚ ਸਕਦੀ ਹੈ ਔਰ ਅਸੀਂ ਆਪਣੇ ਇਲਾਕੇ ਦੇ, ਆਪਣੇ ਪਿੰਡਾਂ ਦੇ ਅਹ, ਸੁਧਾਰ ਕਰ ਸਕਦੇ ਹਾਂ। ਸੋ ਇੱਕ ਬਹੁਤ ਮਜ਼ਬੂਤ ਪੰਚਾਇਤੀ ਰਾਜ ਸਿਸਟਮ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਕੜੀ ਹੈ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੇ ਇਲੈਕਸ਼ਨ। ਸੋ ਅੱਜ ਅਹ, ਇਹਨਾਂ ਦੇ ਇਲੈਕਸ਼ਨ ਹੋ ਰਹੇ ਨੇ ਔਰ ਅਸੀਂ ਹੁਣੇ ਆਪਣੇ ਪਿੰਡ ਦੇ ਵਿੱਚ, ਅਵਾਖਾ ਦੇ ਵਿੱਚ ਵੋਟ ਪਾ ਕੇ ਹੁਣੇ ਨਿਕਲੇ ਹਾਂ। ਸੋ ਲੋਕਾਂ 'ਚ ਕਾਫੀ ਉਤਸ਼ਾਹ ਹੈ ਔਰ ਲੋਕ ਅਹ, ਬਹੁਤ ਚਾਹੁੰਦੇ ਨੇ ਕਿ ਸੱਤਾ ਦਾ ਪਰਿਵਰਤਨ ਜਿਹੜਾ ਹੈ ਉਹ ਚਾਹੁੰਦੇ ਨੇ ਬਹੁਤ ਜਲਦੀ ਹੋ ਜਾਏ। ਔਰ ਇਹ ਮੈਨੂੰ ਲੱਗਦਾ ਕਿ ਇੱਕ ਇੰਡੀਕੇਸ਼ਨ ਹੋਏਗੀ, ਇਹਦੇ ਰਿਜ਼ਲਟ ਜਿਹੜੇ ਨੇ, ਇਹਦੇ ਨਤੀਜੇ ਜਿਹੜੇ ਨੇ, ਉਹ ਇੱਕ ਇੰਡੀਕੇਸ਼ਨ ਹੋਏਗੀ ਕਿ ਲੋਕਾਂ ਦਾ ਮਨ ਜਿਹੜਾ ਆ ਉਹ ਕਿਸ ਪਾਸੇ ਹੈ। ਸੋ ਇੱਕ ਕਿਸਮ ਦਾ ਇੱਕ ਟੈਸਟ ਹੈ। ਅਹ ਇਹ ਆਉਣ ਵਾਲੇ ਸਤਾਰਾਂ ਤਰੀਕ ਨੂੰ ਜਦੋਂ ਰਿਜ਼ਲਟ ਨਤੀਜੇ ਨਿਕਲਣਗੇ, ਜਿਸ ਦਿਨ ਰਿਜ਼ਲਟ ਨਿਕਲੇਗਾ, ਉਸ ਦਿਨ ਸਾਨੂੰ ਸਾਰਿਆਂ ਨੂੰ ਇਹ ਪਤਾ ਲੱਗ ਜਾਏਗਾ ਕਿ ਲੋਕ।
ਮੈਡਮ, ਕਾਂਗਰਸ ਦੇ ਕੁਝ ਵੱਡੇ ਲੀਡਰਾਂ ਨੇ ਇਲਜ਼ਾਮ ਲਗਾਏ ਆ ਕਿ ਗਿਣਤੀ ਵੇਲੇ ਕੁਝ ਹੇਰਾਫੇਰੀ ਹੋ ਸਕਦੀ ਹੈ, ਹੈ ਕੁਛ ਇਸ ਤਰ੍ਹਾਂ?
ਦੇਖੋ, ਇਸ ਤਰ੍ਹਾਂ ਹੈ ਕਿ ਅਹ, ਗਿਣਤੀ ਬਾਕੀ ਪੰਜਾਬ 'ਚ ਕਾਫੀ ਜਗ੍ਹਾ ਤੇ ਕਾਫੀ ਧੱਕੇਸ਼ਾਹੀ ਵੀ ਹੋਈ ਹੈ, ਤੁਸੀਂ ਦੇਖਿਆ ਹੀ ਹੋਏਗਾ, ਅਹ, ਵਿੱਚ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਖਬਰਾਂ ਆਈਆਂ ਨੇ ਉਹਦੇ। ਸੋ ਆਸ਼ੰਕਾ ਤੇ ਹੈ ਕਿ ਐਸਾ ਹੋ ਸਕਦਾ ਹੈ ਧੱਕਾ, ਲੇਕਿਨ ਅਸੀਂ ਕਾਫੀ ਅਲਰਟ ਆ। ਅਸੀਂ ਹ- ਹਰ ਕੋਈ ਜੋ ਸ਼ਿਕਾਇਤ ਹੈ, ਅਸੀਂ ਅਹ, ਜਿਹੜੇ ਇਲੈਕਸ਼ਨ ਕਮਿਸ਼ਨਰ ਨੇ ਉਹਨਾਂ ਦੇ ਧਿਆਨ 'ਚ ਲੈ ਕੇ ਆਉਂਦੇ ਆ, ਡਿਪਟੀ ਕਮਿਸ਼ਨਰ ਦੇ ਧਿਆਨ 'ਚ ਲੈ ਕੇ ਆਉਂਦੇ ਆ, ਸੋ ਅਸੀਂ ਐਸਐਸਪੀ ਦੇ ਧਿਆਨ 'ਚ ਆਉਂਦੇ ਆ। ਸੋ ਅਸੀਂ ਜੋ ਸੈਂਸਿਟਿਵ ਬੂਥਸ ਜਿਹੜੇ ਨੇ ਉਹਨਾਂ ਦੇ ਬਾਰੇ 'ਚ ਵੀ ਅਸੀਂ ਉਹਨਾਂ ਨੂੰ ਦੱਸਿਆ ਹੈ ਕਿ ਇੱਥੇ ਜਿਹੜੀ ਜੇ ਲੜਾਈ ਦੀ ਆਸ਼ੰਕਾ ਹੈ, ਲੇਕਿਨ ਹਜੇ ਤੱਕ ਐਸਾ ਕੋਈ ਆਇਆ ਨਹੀਂ ਧਿਆਨ ਦੇ ਵਿੱਚ, ਅਹ, ਬਲਕਿ ਅਸੀਂ ਉਸ ਚੀਜ਼ ਤੇ ਇੱਕ ਨਜ਼ਰ ਰੱਖੇ ਹੋਏ ਹਾਂ।
ਠੀਕ ਹੈ ਜੀ।
ਕੋਲ ਅੱਜ ਵੋਟ ਕਰਨ ਆਪਣੇ ਪਿੰਡ 'ਚ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਚੱਲ ਰਹੇ ਨੇ। ਅੱਜ VOTING ਹੋ ਰਹੀ ਹੈ। ਸੋ ਅਸੀਂ ਆਪਣੇ ਪੋਲਿੰਗ ਬੂਥ ਦੇ ਉੱਤੇ, ਜਿਹੜਾ ਸਾਡਾ ਟ੍ਰੈਡੀਸ਼ਨਲ ਪੋਲਿੰਗ ਬੂਥ ਆ, ਉੱਥੇ ਵੋਟ ਕਾਸਟ ਕਰਨ ਵਾਸਤੇ ਆਏ ਆ। ਵੋਟ ਕਾਸਟ ਕਰ ਲਈ ਹੈ। ਬੜੇ ਅਮਨ ਅਮਾਨ ਦੇ ਨਾਲ ਵੋਟਾਂ ਪੈ ਰਹੀਆਂ। ਸਾਡਾ ਪਿੰਡ ਵੈਸੇ ਵੀ ਮਸ਼ਹੂਰ ਹੈ, ਇੱਥੇ ਕਦੇ ਅਸੀਂ ਅਹ, ਅਹ, ਕੋਈ ਗੜਬੜੇਸ਼ਨ ਨਹੀਂ ਹੋਣ ਦਿੱਤੀ। ਆਰਾਮ ਨਾਲ ਵੋਟਾਂ ਪੋਲ ਹੁੰਦੀਆਂ, ਜਿਹੜਾ ਮਰਜ਼ੀ ਜਿਹਨੂੰ ਮਰਜ਼ੀ ਵੋਟ ਪਾਵੇ, ਪਰ ਕਦੇ ਵੀ ਇੱਥੇ ਧੱਕ ਫੜਕੇ ਵਾਲੀ ਗੱਲ ਨਹੀਂ ਕੀਤੀ। ਸੋ ਇਹ ਜਿਹੜੇ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਨੇ ਕਾਫੀ ਦੇਰ ਤੋਂ ਡਿਊ ਸੀ, ਪਰ ਇਹ ਜਿਹੜੀ ਆਮ ਪਾਰਟੀ ਸੱਤਾ 'ਚ ਹੈ ਇਸ ਵੇਲੇ, ਇਹ ਜਾਣਬੁੱਝ ਕੇ ਇਹਨੂੰ ਲਿੰਗਰ ਔਨ ਕਰ ਰਹੀ ਸੀ ਤੇ ਕਿਉਂਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਫੇਸ ਨਹੀਂ ਸੀ ਕਰ ਸਕਦੇ। ਅਲਟੀਮੇਟਲੀ ਹਾਈ ਕੋਰਟ ਦੀ ਇੰਟਰਵੈਂਸ਼ਨ ਦੇ ਨਾਲ ਇਹ ਫਿਰ ਇਹਨਾਂ ਨੂੰ ਮਜਬੂਰੀ ਦੇ ਵਿੱਚ ਇਲੈਕਸ਼ਨ ਜਿਹੜੇ ਆ ਉਹ ਕਰਾਣੇ ਪਏ ਨੇ। ਅਜੇ ਵੀ ਇਹ ਅੱਧੇ ਮਨ ਨਾਲ ਇਹਨਾਂ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਹ ਇੱਕ ਇਹੋ ਜਿਹਾ ਇਲੈਕਸ਼ਨ ਹੈ ਜਿਹੜਾ ਸਾਰੇ ਪਿੰਡਾਂ ਦੇ ਵਿੱਚ ਵੋਟਾਂ ਪੈਣੀਆਂ ਸੀ ਔਰ ਇੱਕ ਕਿਸਮ ਦਾ ਇਹਨਾਂ ਨੇ ਵਰਡਿਕਟ ਦੇਣਾ ਸੀ ਕਿ ਸਤਾਈ 'ਚ ਅਸੀਂ ਕੀ ਕਰਨਾ। ਸੋ ਪਹਿਲਾਂ ਦੇ ਨਾਲ ਟਰਾਈ ਕੀਤੀ ਹਾਈ ਕੋਰਟ 'ਚ ਵੀ ਨ- ਵੀ ਵੀ ਇਹ ਨਾ ਹੀ ਇਲੈਕਸ਼ਨ ਹੋਣ। ਉਹ ਹਾਈ ਕੋਰਟ ਨੇ ਜਿਸ ਵੇਲੇ ਬਾਹ ਪੇਸ਼ ਨਾ ਚੱਲੀ ਇਹਨਾਂ ਦੀ ਹਾਈ ਕੋਰਟ 'ਚ, ਇਲੈਕਸ਼ਨ ਕਰਾਣੇ ਪੈ ਗਏ। ਹੁਣ ਇਹਨਾਂ ਸੈਕੰਡ ਹਰਬਾ ਵਰਤਿਆ ਮੌਜੂਦਾ ਸਰਕਾਰ ਨੇ ਕਿ ਹਰ ਜ਼ਿਲ੍ਹੇ 'ਚ, ਹਰ ਪਿੰਡ 'ਚ, ਹਰ ਸੰਮਤੀ ਦੇ ਧੱਕੇ ਨਾਲ ਨੋਮੀਨੇਸ਼ਨ ਪੇਪਰ ਜਿਹੜੇ ਇਹਨਾਂ ਨੇ ਕੱਟੇ ਆ। ਗੁਰਦਾਸਪੁਰ 'ਚ ਵੀ ਤੁਸੀਂ ਦੇਖੋ, ਡੇਰਾ ਬਾਬਾ ਨਾਨਕ ਟੋਟਲੀ ਸਾਫ਼ ਕਰਤਾ। ਗੁਰਦਾਸਪੁਰ ਇੱਕੀ ਜ਼ੋਨ ਸੀ, ਜਿਨ੍ਹਾਂ ਚੋਂ ਪੰਦਰਾਂ ਇਹਨਾਂ ਨੇ ਨੋਮੀਨੇਸ਼ਨ ਹੀ ਕੱਟ ਦਿੱਤੇ। ਕਾਦੀਆਂ, ਸ਼੍ਰੀ ਹਰਗੋਬਿੰਦਪੁਰ, ਬਟਾਲਾ, ਕੋਈ ਇਹੋ ਜਿਹੀ ਜਗ੍ਹਾ ਨਹੀਂ ਜਿੱਥੇ ਇਹਨਾਂ ਨੇ ਇਹ ਗੜਬੜੇਸ਼ਨ ਨਹੀਂ ਕੀਤੀ। ਉਹ ਗੱਲ ਵੱਖਰੀ ਹੈ ਕਿ ਦੀਨਾਨਗਰ ਅਰੁਣਾ ਚੌਧਰੀ ਦੀ ਮੈਨੇਜਮੈਂਟ ਦੇਖ ਲਓ, ਚਾਹੇ ਜੋ ਮਰਜ਼ੀ ਸਮਝ ਲਓ, ਇੱਥੇ ਅਸੀਂ ਨਹੀਂ ਕੱਟਣ ਦਿੱਤੇ, ਇੱਥੇ ਇਹਨਾਂ ਦਾ ਧੱਕਾ ਨਹੀਂ ਚੱਲਿਆ, ਇਲੈਕਸ਼ਨ ਹੋ ਰਿਹਾ। ਇਹ ਧੱਕਾ ਇਸ ਕਰਕੇ ਕੀਤਾ, ਹੁਣ ਤੁਸੀਂ ਦੇਖਣਾ ਸਤਾਰਾਂ ਨੂੰ ਜਦੋਂ ਰਿਜ਼ਲਟ ਨਿਕਲਣਾ, ਜਿੱਥੇ ਮੁਕਾਬਲੇ ਹੀ ਨਹੀਂ ਹੋਏ, ਇਹਨਾਂ ਨੇ ਨੋਮੀਨੇਸ਼ਨ ਰੱਦ ਕਰਕੇ ਆਪਣੀਆਂ ਅ, ਸੀਟਾਂ ਜਿੱਤ ਲਈਆਂ ਤੇ ਕਹਿਣਗੇ ਲਓ ਜੀ ਅੱਸੀ ਪਰਸੈਂਟ ਅਸੀਂ ਅ, ਸੰਮਤੀਆਂ ਜਿੱਤ ਲਈਆਂ ਜੀ, ਸੱਤਰ ਪਰਸੈਂਟ ਜ਼ਿਲ੍ਹਾ ਪ੍ਰੀਸ਼ਦ ਜਿੱਤ ਲਏ ਜੀ। ਇਹ ਕਾਹਦੇ ਜਿੱਤ ਲਏ? ਪ੍ਰੋਪਰ ਇਲੈਕਸ਼ਨ ਹੋਵੇ, ਫਿਰ ਪਤਾ ਲੱਗੇ ਵੀ ਲੋਕਾਂ ਦਾ ਮਨ ਕੀ ਹੈ। ਹੁਣ ਜਿਵੇਂ ਦੀਨਾਨਗਰ ਇਲੈਕਸ਼ਨ ਹੋ ਰਿਹਾ, ਅਸੀਂ ਬਿਲਕੁਲ ਇਸ ਗੱਲ ਤੇ ਚਾਹੇ ਸਾਡੇ ਹੱਕ 'ਚ ਫਤਵਾ ਆਵੇ, ਚਾਹੇ ਅ, ਕਿਸੇ ਹੋਰ ਪਾਰਟੀ ਦੇ ਹੱਕ 'ਚ ਫਤਵਾ ਆਵੇ, ਇਹ ਹੈ ਡੈਮੋਕ੍ਰੇਸੀ, ਐਸਾ ਚਾਹੀਦਾ। ਪਰ ਇਹਨਾਂ ਨੇ ਐਸਾ ਨਹੀਂ ਕੀਤਾ। ਪਰ ਕੋਈ ਗੱਲ ਨਹੀਂ, ਤੁਸੀਂ ਦੇਖਣਾ ਜਿੰਨਿਆਂ ਕੁ ਦੇ ਉੱਤੇ ਅਰਜ਼- ਮਤਲਬ ਐਕਚੁਅਲ ਫਾਈਟਿੰਗ ਹੋਈ ਆ, ਐਕਚੁਅਲ ਫਾਈਟ ਹੋ ਰਹੀ ਹੈ, ਉਹਨਾਂ ਦਾ ਜੋ ਰਿਜ਼ਲਟ ਆਏਗਾ ਉਹ ਪੰਜਾਬ ਦਾ ਵਰਡਿਕਟ ਹੋਏਗਾ ਕਿ ਸਤਾਈ ਦੇ ਵਿੱਚ ਲੋਕਾਂ ਦਾ ਮਨ ਕੀ ਹੈ।
ਜਿੱਦਾਂ ਲੋਕਾਂ 'ਚ ਉਤਸ਼ਾਹ ਹੈ ਬਾਊ ਜੀ, ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੀ ਮਤਲਬ ਕਿ ਏਦਾਂ ਹੀ ਉਤਸ਼ਾਹ ਹੁੰਦਾ ਹੈ। ਕੀ ਲੱਗਦਾ ਕੀ ਸਰਕਾਰ ਦੀ ਸਿਫਤ ਜਾ ਰਹੇ ਜਾਂ ਬਦਲਾਅ ਲੋਕੀ ਚਾਹੁੰਦੇ ਆ?
ਜਦੋਂ ਬਹੁਤ ਓਵਰ ਐਂਡ ਅਬਵ ਉਤਸ਼ਾਹ ਹੁੰਦਾ ਨਾ, ਤੇ ਤੁਹਾਨੂੰ ਪਤਾ ਉਦੋਂ ਐਂਟੀ ਇਨਕੰਬੈਂਸੀ ਹੁੰਦੀ ਹੈ। ਬਾਈ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਜ਼ਬਰਦਸਤ ਉਤਸ਼ਾਹ ਸੀ ਤੇ ਬਾਨਵੇਂ ਸੀਟਾਂ ਆਮ ਪਾਰਟੀ ਨੂੰ ਦੇਤੀਆਂ, ਜਦ ਕਿ ਕਾਂਗਰਸ ਦੀ ਸਰਕਾਰ ਸੀ। ਜਦੋਂ ਜ਼ਿਆਦਾ ਉਤਸ਼ਾਹ ਹੁੰਦਾ ਨਾ ਲੋਕਾਂ 'ਚ, ਉਦੋਂ ਲੋਕਾਂ ਨੇ ਗੁੱਸਾ ਕੱਢਣਾ ਹੁੰਦਾ। ਜਿਹੜਾ ਇਹ ਐਤਕੀ ਉਤਸ਼ਾਹ ਹੈ ਨਾ, ਇਹ ਇਹਨਾਂ ਦਾ ਸਫਾਇਆ ਕਰਨ ਨੂੰ ਹੈ। ਇਹ ਜਿਹੜੇ ਬਾਨਵੇਂ ਜਿੱਤੇ ਸੀ, ਇਹ ਹੁਣ ਮੇਰਾ ਖਿਆਲ ਹੈ ਜਾਂ ਦੂਆ ਹਟ ਜੂ ਤੇ ਜਾਂ ਨਾਇਆ ਹਟ ਜੂ, ਜਾਂ ਦੋ ਰਹਿ ਗਏ ਤੇ ਜਾਂ ਨੌ ਰਹਿ ਗਏ, ਇੱਕੋ ਹੀ ਰਹਿ ਜਾਣਾ, ਦੋਨੇ ਨਹੀਂ ਆਉਂਦੇ।